ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਖੰਭੇ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਖੰਭੇ ਦੇ ਕੋਲ ਖੜੇ ਦੋ ਵਿਅਕਤੀਆਂ ਦਾ ਬਾਲ-ਬਾਲ ਬਚਾਅ ਹੋ ਗਿਆ, ਜਦਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਸਾਂ ਹੀ ਬਚੇ ਹੋਏ ਵਿਅਕਤੀਆਂ ਨੇ ਦੱਸਿਆ ਕਿ ਉਹ ਜਦੋਂ ਖੰਭੇ ਦੇ ਕੋਲ ਖੜੇ ਸਨ ਤਾਂ ਇੱਕਦਮ ਹੀ ਇੱਕ ਤੇਜ਼ ਰਫ਼ਤਾਰ ਕਾਰ ਖੰਭੇ ਨਾਲ ਆ ਟਕਰਾਈ, ਜਿਸ ਨਾਲ ਜਿੱਥੇ ਉਹਨਾਂ ਦਾ ਬਚਾਅ ਹੋ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਤੇ ਭਾਜੀ, ਮੈਂ ਖੰਭੇ ਦੇ ਕੋਲ ਬੈਠਾ ਸੀ
ਉੱਪਰ ਚੜਨਾ ਕਿੱਥੋਂ
ਆਪਣੇ ਟਾਈਮ ਤੇ। ਇਹ ਗੱਡੀ ਸਿੱਧੀ ਆਈ ਆ, ਸਿੱਧੀ ਆ ਕੇ ਖੰਭੇ 'ਚ ਵੱਜੀ ਆ। ਖੰਭੇ 'ਚ ਮੇਰਾ ਬਚਾਅ ਹੋ ਗਿਆ, ਮੇਰਾ ਕੁਝ ਨੁਕਸਾਨ ਨਹੀਂ ਹੋਇਆ, ਲੱਤਾਂ ਬਾਹਾਂ ਸਹੀ ਆ। ਆਹ ਖੰਭਾ ਸਾਰਾ ਟੁੱਟ ਗਿਆ ਵਾ।
ਉਧਰ ਹਾਦਸਾ ਹੁੰਦੇ ਸਾਰ ਹੀ ਆਲੇ ਦੁਆਲੇ ਦੇ ਲੋਕਾਂ ਦੀ ਭੀੜ ਇਕੱਠੀ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਹਾਦਸੇ ਤੋਂ ਬਾਅਦ ਜਦੋਂ ਉਹਨਾਂ ਨੇ ਗੱਡੀ ਚਾਲਕ ਪਾਸੋਂ ਕਾਗਜ਼ ਪੱਤਰ ਮੰਗੇ ਤਾਂ ਉਹ ਅੱਗੇ ਉਹ ਝਗੜਾ ਕਰਨ ਲੱਗ ਪਿਆ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਫਗਵਾੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਇੱਥੇ ਦੋ ਬੰ- ਦੋ ਤਿੰਨ ਬੰਦੇ ਬੈਠੇ ਸੀ। ਜਦੋਂ ਇਸ ਬੰਦੇ ਨੇ ਗੱਡੀ ਲਿਆ ਕੇ ਇੱਥੇ ਮਾਰੀ, ਉਹ ਬੰਦੇ ਦੌੜ ਕੇ ਭੱਜੇ, ਮਸੀਂ ਉਹਨਾਂ ਦੀ ਜਾਨ ਦਾ ਬਚਾਅ ਹੋਇਆ ਇਹ ਬੰਦਿਆਂ ਨੇ। ਫਿਰ ਉਹ ਹੋਰ ਬੰਦਾ ਆਇਆ ਕੋਈ, ਉਹ ਆ ਕੇ ਉਹਨਾਂ ਨੂੰ ਕਿਹਾ ਵੀ ਕਿ ਤੁਸੀਂ ਕਾਗਜ਼ ਦੇ ਦਿਓ, ਕਾਫੀ ਟਾਈਮ ਦੇ ਮੰਗਦੇ ਸੀ। ਉਹ ਕਾਗਜ਼ ਦੇ ਰਿਹਾ ਖੁੱਲੀ ਆ ਗੱਡੀ, ਸਾਰਾ ਲੌਕ ਕਰਕੇ ਗਿਆ ਜੀ। ਖੁੱਲੀ ਆ, ਖੁੱਲੀ ਹੈ, ਚਾਬੀ ਲੈ ਗਿਆ ਜੀ। ਉਹਨੂੰ ਪਹਿਲੋਂ ਕਿਹਾ, ਉਹ ਕਹਿੰਦਾ ਦਿੰਨੇ ਆ, ਦਿੰਨੇ ਆ। ਫਿਰ ਉਹਨੂੰ ਕਿਹਾ ਕਿ ਕਾਗਜ਼ ਦੇ ਦੇ ਭਰਾ, ਤਾਂ ਉਹ ਉਲਟਾ ਗੱਡੀ ਦੇ ਵਿੱਚੋਂ ਨਹੀਂ ਹੁਣ ਦਿੱਤੇ ਆ ਜੀ। ਅੱਛਾ। ਕਾਫੀ ਵਾਰੀ ਕਹਿਣ ਤੇ ਫਿਰ ਉਹਨੂੰ ਕਿਹਾ ਕਿ ਕਾਗਜ਼ ਦੇ ਦਿਓ। ਉਹ ਗੱਡੀ ਦੇ ਵਿੱਚੋਂ, ਅਸੀਂ ਉਹਦੇ ਕੋਲ ਖੜੇ ਆ, ਉਹ ਦੂਜੇ ਪਾਸੇ ਟਾਕੀ ਖੋਲ ਕੇ ਉੱਧਰ ਹੀ ਕਾਗਜ਼ ਫੜਾ ਰਿਹਾ। ਜਦੋਂ ਉਹਨੂੰ ਕਿਹਾ ਕਿ ਤੁਸੀਂ ਤੂੰ ਕਾਗਜ਼ ਫੜਾ ਦੇ।
ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਖੰਭੇ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਖੰਭੇ ਦੇ ਕੋਲ ਖੜੇ ਦੋ ਵਿਅਕਤੀਆਂ ਦਾ ਬਾਲ-ਬਾਲ ਬਚਾਅ ਹੋ ਗਿਆ, ਜਦਕਿ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਸਾਂ ਹੀ ਬਚੇ ਹੋਏ ਵਿਅਕਤੀਆਂ ਨੇ ਦੱਸਿਆ ਕਿ ਉਹ ਜਦੋਂ ਖੰਭੇ ਦੇ ਕੋਲ ਖੜੇ ਸਨ ਤਾਂ ਇੱਕਦਮ ਹੀ ਇੱਕ ਤੇਜ਼ ਰਫ਼ਤਾਰ ਕਾਰ ਖੰਭੇ ਨਾਲ ਆ ਟਕਰਾਈ, ਜਿਸ ਨਾਲ ਜਿੱਥੇ ਉਹਨਾਂ ਦਾ ਬਚਾਅ ਹੋ ਗਿਆ, ਉੱਥੇ ਹੀ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਤੇ ਭਾਜੀ, ਮੈਂ ਖੰਭੇ ਦੇ ਕੋਲ ਬੈਠਾ ਸੀ
ਉੱਪਰ ਚੜਨਾ ਕਿੱਥੋਂ
ਆਪਣੇ ਟਾਈਮ ਤੇ। ਇਹ ਗੱਡੀ ਸਿੱਧੀ ਆਈ ਆ, ਸਿੱਧੀ ਆ ਕੇ ਖੰਭੇ 'ਚ ਵੱਜੀ ਆ। ਖੰਭੇ 'ਚ ਮੇਰਾ ਬਚਾਅ ਹੋ ਗਿਆ, ਮੇਰਾ ਕੁਝ ਨੁਕਸਾਨ ਨਹੀਂ ਹੋਇਆ, ਲੱਤਾਂ ਬਾਹਾਂ ਸਹੀ ਆ। ਆਹ ਖੰਭਾ ਸਾਰਾ ਟੁੱਟ ਗਿਆ ਵਾ।
ਗੱਡੀ ਤੁਹਾਡੀ ਹੈ?